ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਆਹ ਵੀਡੀਓ ਉਸ ਭਰਾਵਾਂ ਖਾਤਰ ਜਰੂਰ ਸ਼ੇਅਰ ਕਰੋ ਜੋ ਛੱਤੀ ਵੀਹ ਦੇ ਸ਼ੌਕੀਨ ਆ ਜਾਂ ਛੱਤੀ ਵੀਹ ਖਰੀਦਣਾ ਚਾਹੁੰਦੇ ਹਨ। ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਛੱਤੀ ਵੀਹ, ਛਿਆਨਵੇਂ ਮਾਡਲ, ਪੰਜਾਬ ਨੰਬਰ ਟਰੈਕਟਰ ਹੈ। ਆਜੋ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾਉਂਦੇ ਆ। ਟਰੈਕਟਰ ਦੇ ਜੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ ਜੇਕੇ ਦੇ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਪਚਵੰਜਾ ਸੱਠ ਪੈਸੇ ਟਾਇਰ ਨੇ, ਆਮ ਪੈਂਹਠ ਪੈਸੇ ਵੀ ਕਹਿ ਦਿੰਦੇ ਆ। ਰਿਮਾਂ ਰੁਮਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਬਾਡੀ ਬੂਡੀ ਦੀ ਤੁਸੀਂ ਕੰਡੀਸ਼ਨ ਚੈੱਕ ਕਰੋ। ਪਿੱਛੋਂ ਮਗਰਾੜਾਂ ਮਗਰੂੜਾਂ ਦਾ ਪੂਰਾ ਸਾਫ਼ ਟਰੈਕਟਰ ਹੈ। ਐਡਜਸਟੇਬਲ ਹੁੱਕ ਲੱਗੀ ਹੋਈ ਹੈ ਪੂਰੀ ਚੰਗੀ, ਲਿੰਕਾਂ ਲੁੰਕਾਂ ਦਾ ਪੂਰਾ ਸਾਫ਼ ਆ ਟਰੈਕਟਰ ਦੇ। ਸੈਲਫ ਸਟਾਰਟ ਟਰੈਕਟਰ ਹੈ। ਇਧਰਲੇ ਰਿਮ ਦੀ ਵੀ ਕੰਡੀਸ਼ਨ ਚੈੱਕ ਕਰ ਲਓ। ਉੱਨੀ ਸੌ ਛਿਆਨਵੇਂ ਮਾਡਲ ਹੈ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ, ਪੂਰਾ ਵਧੀਆ ਬੰਪਰ ਲੱਗਿਆ ਹੋਇਆ। ਇੰਜਨ ਗੇਅਰ ਦਾ ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ। ਉੱਨੀ ਸੌ ਛਿਆਨਵੇਂ ਮਾਡਲ ਹੈ। ਅੰਦਰੋਂ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਟਰੈਕਟਰ ਦੀ ਆਵਾਜ਼ ਚੈੱਕ ਕਰ ਲਓ। ਕੀ ਹਾਲ ਹੈ ਜੀ? ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਪੰਜਾਬ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦਾ ਪੂਰਾ ਵਧੀਆ। ਜਿਸ ਵੀਰ ਭਰਾ ਨੇ ਛੱਤੀ ਵੀਹ ਲੈਣਾ, ਉਸ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਦੋਸਤੋ।